ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਐਤਵਾਰ ਵਾਲੇ ਦਿਨ ਜੋਤ ਜਗਾਉਣ ਦੇ ਵੱਡੇ ਫਾਇਦਿਆਂ ਬਾਰੇ ਸੁਣ ਕੇ ਤੁਸੀਂ ਤਾਂ ਹੈਰਾਨ ਹੀ ਰਹਿ ਜਾਓਗੇ ਕਿ ਇਸ ਦੇ ਕਿਹੜੇ-ਕਿਹੜੇ ਫਾਇਦੇ ਤੁਹਾਨੂੰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਬਾਬਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ baba deep singh ji ਅਮਰ ਸ਼ਹੀਦ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਡੇ ਬੱਚਿਆਂ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਕਿਰਪਾ ਬਣਾਈ ਰੱਖਣ। ਆਓ ਜਾਣਦੇ ਹਾਂ ਕਿ ਜਦੋਂ ਆਪਾਂ ਐਤਵਾਰ ਵਾਲੇ ਦਿਨ ਘਰ ਵਿੱਚ ਜੋਤ ਜਗਾਉਂਦੇ ਹਾਂ, ਉਹਦੇ ਫਾਇਦਿਆਂ ਬਾਰੇ ਸੁਣ ਕੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਜਦੋਂ ਆਪਾਂ ਐਤਵਾਰ ਵਾਲੇ ਦਿਨ ਘਰ ਵਿੱਚ ਜੋਤ ਜਗਾਉਂਦੇ ਹਾਂ, ਇਸ ਦੇ ਬੜੇ ਹੀ ਲਾਭ ਹਨ ਤੇ ਕੀ ਨੁਕਸਾਨ ਵੀ ਲੋਕ ਆਖਦੇ ਹਨ। ਸਾਧ ਸੰਗਤ ਜੀ, ਆਪਾਂ ਮਰਿਆਦਾ ਨਾ ਸਮਝੀਏ, ਨੁਕਸਾਨ ਵੀ ਹੋ ਜਾਂਦਾ ਹੈ। ਤਾਂ ਕਈ ਵਾਰੀ ਜੋਤ ਲਗਾਉਣ ਪਿੱਛੇ ਧਾਰਮਿਕ ਕਾਰਨ ਹੈ, ਵਿਗਿਆਨਿਕ ਕਾਰਨ ਕੀ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ ਸੀ। ਆਓ ਆਪਾਂ ਇਹ ਪਾਵਨ ਵਿਚਾਰ ਸਰਵਣ ਕਰਦੇ ਹਾਂ। ਸਾਧ ਸੰਗਤ ਜੀ, ਵੇਖੋ, ਸਭ ਤੋਂ ਪਹਿਲਾਂ ਗੱਲ ਜਿਹੜੀ ਹੈ, ਜੋਤ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸ਼ੁੱਧ ਦੇਸੀ ਘਿਓ ਦੀ ਹੀ ਲਗਾਉਣੀ ਚਾਹੀਦੀ ਹੈ। ਜ਼ਿਆਦਾ ਕਰਕੇ ਕਈ ਸਵਾਲ ਲੋਕ ਕੀ ਕਰਦੇ ਹਨ ਕਿ ਸਰ੍ਹੋਂ ਦੇ ਤੇਲ ਦੀ ਜੋਤ ਲਗਾ ਸਕਦੇ ਹਨ। ਸਾਰੀਆਂ ਗੱਲਾਂ ਜਿਹੜੀਆਂ ਹੈ ਸਮਝਾਂਗੇ। ਪਹਿਲਾਂ ਵਿਗਿਆਨਿਕ ਪੱਖ ਦੀ ਗੱਲ ਕਰਦੇ ਹਾਂ ਕਿ ਵਿਗਿਆਨਿਕ ਪੱਖ ਦੇ ਵਿੱਚ ਕਿਹੜੀ ਗੱਲ ਆਖੀ ਗਈ ਹੈ। ਜਿਸ ਘਰ ਵਿੱਚ ਹਰ ਰੋਜ਼ ਸ਼ੁੱਧ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ, ਉੱਥੋਂ ਦਾ ਜਿਹੜਾ ਵਾਤਾਵਰਣ ਹੁੰਦਾ ਹੈ ਪਵਿੱਤਰ ਹੋ ਜਾਂਦਾ ਹੈ। ਜੋਤ ਦੇ ਨਾਲ ਪ੍ਰਦੂਸ਼ਣ ਜਿਹੜਾ ਹੈ ਦੂਰ ਹੋ ਜਾਂਦਾ ਹੈ ਤੇ ਆਲੇ ਦੁਆਲੇ ਨੂੰ ਪਵਿੱਤਰ ਬਣਾ ਲੈਂਦਾ ਹੈ। ਜੋਤ ਲਗਾ ਕੇ ਕਿੰਨੀ ਵੱਡੀ, ਕਿੰਨੀ ਚੰਗੀ ਗੱਲ, ਜਦੋਂ ਅਸੀਂ ਜੋਤ ਲਗਾਉਂਦੇ ਹਾਂ ਤਾਂ ਜੋਤ ਜਗਾਉਂਦੇ ਹਾਂ, ਇਹਦੇ ਨਾਲ ਪੂਰੇ ਘਰ ਨੂੰ ਕਿੰਨਾ ਫਾਇਦਾ ਮਿਲਦਾ ਹੈ। ਭਾਵੇਂ ਪੂਜਾ ਦੇ ਵਿੱਚ ਜਗਾਈ ਹੋਵੇ ਜਾਂ ਪ੍ਰੇਮ ਦੇ ਨਾਲ ਜਗਾਈ ਹੋਵੇ, ਭਾਵੇਂ ਉਜਾਲਾ ਕਰਨ ਦੇ ਲਈ ਹੀ ਕਿਉਂ ਨਾ ਜਗਾਈ ਹੋਵੇ। ਵਿਗਿਆਨਿਕ ਪੱਖ ਆਖਦਾ ਹੈ ਕਿ ਜਿਹੜਾ ਉਹ ਇਹ ਗੱਲ ਨੂੰ ਮੰਨਦਾ ਹੈ ਕਿ ਇਹਦੇ ਨਾਲ ਜਿਹੜੀ ਅੱਗ ਦੇ ਆਸੇ-ਪਾਸੇ ਨੈਗੇਟਿਵ ਐਨਰਜੀ ਹੁੰਦੀ ਹੈ, ਮਾੜੀਆਂ ਸ਼ਕਤੀਆਂ ਹੁੰਦੀਆਂ ਹਨ, ਉਹ ਸੜ ਕੇ ਸੁਆਹ ਹੋ ਜਾਂਦੀਆਂ ਹਨ। ਆਸੇ-ਪਾਸੇ ਜਿਹੜੀਆਂ ਵੀ ਬਦਰੂਹਾਂ ਹੁੰਦੀਆਂ ਹਨ, ਛੋਟੇ-ਛੋਟੇ ਜੀਵਾਣੂ ਜਿਹੜੇ ਖਤਰਨਾਕ ਫੈਲੇ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਵੇਖ ਵੀ ਨਹੀਂ ਸਕਦੇ, ਜਿਹੜੇ ਦੇਸੀ ਘਿਓ ਦੇ ਨਾਲ ਖਤਮ ਹੋ ਜਾਂਦੇ ਹਨ। ਵਾਤਾਵਰਣ ਬਿਲਕੁਲ ਹੀ ਸ਼ੁੱਧ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਕਦੇ ਵੀ ਅਜਿਹੀਆਂ ਨਿੱਕੀਆਂ ਮੋਟੀਆਂ ਬਿਮਾਰੀਆਂ ਜਿਹੜੀਆਂ ਨੂੰ ਹੋਣੀਆਂ ਦੂਰ ਹੋ ਜਾਂਦੀਆਂ ਹਨ। ਸਿਰਫ ਇੱਕ ਬੂੰਦ ਦੇਸੀ ਘਿਓ ਦੀ ਜਦੋਂ ਸੜਦੀ ਹੈ ਤਾਂ ਲਗਭਗ 1.5 ਟਨ ਦੇ ਬਰਾਬਰ ਜਿਹੜੀ ਹੈ ਉਹ ਆਕਸੀਜਨ ਛੱਡਦੀ ਹੈ, ਪੈਦਾ ਕਰਦੀ ਹੈ। ਤੇ ਜਿਹੜੇ ਗੁਰਮੁਖ ਪਿਆਰੇ ਜੋਤ ਜਗਾ ਕੇ ਕੋਲ ਬੈਠ ਕੇ ਪਾਠ ਕਰਦੇ ਹਨ, ਕੁਝ ਸਮੇਂ ਵਾਸਤੇ ਇਕਾਗਰਚਿਤ ਹੋ ਕੇ 15 ਮਿੰਟ ਬੈਠਦੇ ਹਨ, ਅੱਧਾ ਘੰਟਾ ਬੈਠਦੇ ਹਨ, ਉਹਨਾਂ ਨੂੰ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਹਨ। ਉਹਨਾਂ ਦੇ ਜਿਹੜੇ ਫੇਫੜੇ ਹੁੰਦੇ ਹਨ ਮਜ਼ਬੂਤ ਹੋ ਜਾਂਦੇ ਹਨ।
ਤੁਸੀਂ ਕਦੇ ਮਹਿਸੂਸ ਕੀਤਾ ਹੋਵੇਗਾ, ਜੇ ਤੁਸੀਂ ਜਗਦੀ ਜੋਤ ਦੇ ਕੋਲ ਬੈਠ ਕੇ ਪਾਠ ਕਰਦੇ ਹੋ, ਭਾਵੇਂ ਖੜ੍ਹੇ ਹੋ ਜਾਂਦੇ ਹੋ, ਉੱਥੋਂ ਤੁਹਾਨੂੰ ਕਿੰਨਾ ਸਕੂਨ ਆਉਂਦਾ ਹੈ, ਕਿੰਨਾ ਸ਼ੁੱਧ ਵਾਤਾਵਰਣ ਤੁਹਾਨੂੰ ਮਹਿਸੂਸ ਹੁੰਦਾ ਹੈ। ਕਦੇ ਗੌਰ ਕਰਕੇ ਵੇਖਿਓ। ਵਿਗਿਆਨ ਵਿੱਚ ਤਾਂ ਇਹ ਵੀ ਆਖਿਆ ਗਿਆ ਹੈ, ਜੇ ਭਾਵੇਂ ਤੁਸੀਂ ਦੇਸੀ ਘਿਓ ਦੀ ਜੋਤ ਜਾਂ ਸਰ੍ਹੋਂ ਦੇ ਤੇਲ ਦੀ ਵੀ ਜੋਤ ਰੋਜ਼ ਜਗਾਉਂਦੇ ਹੋ, ਤਾਂ ਇਹਦੇ ਧੂੰਏਂ ਨਾਲ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਹੁੰਦਾ ਹੈ, ਊਰਜਾ ਬਣੀ ਰਹਿੰਦੀ ਹੈ, ਸੋਹਣਾ ਵਾਤਾਵਰਣ ਬਣ ਜਾਂਦਾ ਹੈ। ਪਰ ਮੈਂ ਆਪ ਜੀ ਨੂੰ ਕਹੂੰਗੀ, ਸ਼ੁੱਧ ਦੇਸੀ ਘਿਓ ਦੀ ਹੀ ਜੋਤ ਜ਼ਿਆਦਾ ਤੁਹਾਨੂੰ ਜਗਾਉਣੀ ਚਾਹੀਦੀ ਹੈ, ਕਿਉਂਕਿ ਜਿਹੜੀ ਮਰਿਆਦਾ ਹੁੰਦੀ ਹੈ ਸਿੱਖ ਧਰਮ ਦੀ, ਜਾਂ ਆਪਾਂ ਧਾਰਮਿਕ ਸਥਾਨਾਂ 'ਤੇ ਵੇਖਦੇ ਹਾਂ, ਚਾਹੇ ਸ਼ਹੀਦਗੰਜ ਗੁਰਦੁਆਰਾ ਸਾਹਿਬ, ਅੰਮ੍ਰਿਤਸਰ ਸਾਹਿਬ, ਪਾਵਨ ਅਸਥਾਨ ਦੇ ਧੰਨ ਧੰਨ baba deep singh ji ਦੇ ਹੋਰ ਵੀ ਇਤਿਹਾਸਿਕ ਅਸਥਾਨ ਹਨ, ਜਿਵੇਂ ਕਿ ਹਜ਼ੂਰ ਸਾਹਿਬ ਦੀ ਜੇਕਰ ਗੱਲ ਕਰੀਏ ਜਾਂ ਕਿਸੇ ਹੋਰ ਤਖਤ ਦੀ ਗੱਲ ਕਰੀਏ, ਉੱਥੇ ਵੀ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਾਈ ਜਾਂਦੀ ਹੈ। ਸਰ੍ਹੋਂ ਦੇ ਤੇਲ ਦੇ ਨਾਲ ਵੀ ਵੈਸੇ ਤਾਂ ਬੜਾ ਅਸਰ ਹੁੰਦਾ ਹੈ, ਪਰ ਉਹ ਘੱਟ ਹੁੰਦਾ ਹੈ। ਉਹਦਾ ਅਸਰ ਅੱਧਾ ਕੁ ਘੰਟਾ ਰਹਿੰਦਾ ਹੈ ਤੇ ਅਸਰ ਤੇ ਇਹ ਜਿਹੜਾ ਜੀਵਾਣੂ ਹੈ, ਮਾੜੇ ਜੀਵਾਣੂ ਹੁੰਦੇ ਹਨ, ਉਹ ਖਤਮ ਹੋ ਜਾਂਦੇ ਹਨ। ਪਰ ਸਰ੍ਹੋਂ ਦੇ ਤੇਲ ਦੀ ਜਿਹੜੀ ਜੋਤ ਜਗਾਈ ਜਾਂਦੀ ਹੈ, ਉਹ ਜਦੋਂ ਬੁਝ ਜਾਂਦੀ ਹੈ, ਨਾਲ ਦੇ ਨਾਲ ਹੀ ਉਹਦਾ ਪ੍ਰਭਾਵ ਜਿਹੜਾ ਹੈ ਅੱਧੇ ਕੁ ਘੰਟੇ ਬਾਅਦ ਹੀ ਖਤਮ ਹੋ ਜਾਂਦਾ ਹੈ। ਜਿੰਨੇ ਜੀਵਾਣੂ ਹੁੰਦੇ ਹਨ, ਉਹਦੇ ਬੁਝਣ ਤੋਂ ਅੱਧੇ ਘੰਟੇ ਬਾਅਦ ਜਿਹੜੇ ਹਨ ਉਹ ਮਰ ਸਕਦੇ ਹਨ। ਪਰ ਜਦੋਂ ਸ਼ੁੱਧ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉਹਦਾ ਪ੍ਰਭਾਵ ਬਹੁਤ ਜ਼ਿਆਦਾ ਪੈਂਦਾ ਹੈ, ਉਹ 4 ਤੋਂ 5 ਘੰਟੇ ਤੱਕ ਬਣਿਆ ਹੀ ਰਹਿੰਦਾ ਹੈ। ਇਸ ਕਰਕੇ ਵਿਗਿਆਨਿਕ ਪੱਖ ਪਹਿਲਾਂ ਮੈਂ ਆਪ ਜੀ ਨੂੰ ਦੱਸਿਆ, ਉਹਦੇ ਕਰਕੇ ਗੱਲ ਹੈ ਜੀ ਕਿ ਅੱਜ ਕੱਲ੍ਹ ਲੋਕ ਤਰਕਵਾਦੀ ਬੜੇ ਹੀ ਹੋ ਚੁੱਕੇ ਹਨ ਕਿ ਜੋਤ ਨਹੀਂ ਜਗਾਉਣੀ ਚਾਹੀਦੀ, ਆਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਤੇ ਜੇਕਰ ਧਾਰਮਿਕ ਪੱਖ ਤੋਂ ਹੁਣ ਅਸੀਂ ਸਮਝਦੇ ਹਾਂ ਕਿ ਆਪਣੇ ਬਜ਼ੁਰਗ ਘਰਾਂ ਵਿੱਚ ਸਿਆਣੀਆਂ ਬੀਬੀਆਂ ਰੋਜ਼ ਹੀ ਦੇਸੀ ਘਿਓ ਦੀ ਜੋਤ ਜਗਾਉਂਦੇ ਹੁੰਦੇ ਸੀਗੇ, ਚਾਰੇ ਹੀ ਪਾਸੇ ਬੜਾ ਵਾਤਾਵਰਣ ਸਾਫ਼ ਹੁੰਦਾ ਸੀ, ਆਰਥਿਕ ਪੱਖੋਂ ਵੀ ਲੋਕ ਚੰਗੇ ਹੁੰਦੇ ਸੀ, ਸਿਹਤ ਪੱਖੋਂ ਵੀ ਕੋਈ ਬਿਮਾਰੀ ਨਹੀਂ ਸੀ ਲੱਗਦੀ, ਚੜ੍ਹਦੀ ਕਲਾ 'ਚ ਰਹਿੰਦੇ ਸਨ। ਹੁਣ ਸਾਡੇ ਕੋਲ ਸਭ ਕੁਝ ਹੋ ਕੇ ਵੀ ਕੁਝ ਨਹੀਂ ਹੈਗਾ। ਅਸੀਂ ਡਾਕਟਰਾਂ ਦੇ ਤੁਰੇ ਫਿਰਦੇ ਹਾਂ, ਆਪਣੇ ਆਪ ਪੈਰਾਂ 'ਤੇ ਕੁਹਾੜਾ ਮਾਰ ਰਹੇ ਹਾਂ, ਨੁਕਸਾਨ ਕਰਵਾ ਲਿਆ ਹੈ। ਵਿਗਿਆਨ ਵੀ ਆਖਦਾ ਹੈ ਜੀ, ਜਦੋਂ ਦੇਸੀ ਘਿਓ ਦਾ ਦੀਵਾ ਲਗਾਉਂਦੇ ਹਾਂ, ਬਿਮਾਰੀਆਂ ਤੇ ਕੀਟਾਣੂ ਦੂਰ ਹੁੰਦੇ ਹਨ। ਤੇ ਭਾਈ ਜੇ ਆਪਾਂ ਜੋਤ ਜਗਾਵਾਂਗੇ, ਨਾਲ ਫਿਰ ਬੈਠ ਕੇ ਪਾਠ ਕਰਾਂਗੇ, ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਤਾਂ ਆਪੇ ਹੀ ਲੱਗ ਜਾਵੇਗਾ। ਉੱਥੇ ਕੋਈ ਇਹੋ ਜਿਹੀ ਸ਼ਕਤੀ ਨਹੀਂ ਆਵੇਗੀ ਜਿਹੜੀ ਕਿ ਤੁਹਾਨੂੰ ਕੋਈ ਨੁਕਸਾਨ ਪਹੁੰਚਾਵੇ। ਮਹਾਂਪੁਰਖ ਵੀ ਆਖਦੇ ਸਨ ਕਿ ਜਿਹੜੇ ਸ਼ਹੀਦ ਸਿੰਘ ਹੁੰਦੇ ਹਨ, ਉਹ ਤਾਂ ਜੋਤ ਦੀ ਵਾਸ਼ਨਾ ਨਾਲ ਹੀ ਰੱਜ ਜਾਂਦੇ ਹਨ। ਮਹਾਂਪੁਰਖਾਂ ਦਾ ਨਾਮ, ਮੂਲ ਮੰਤਰ, ਵਾਹਿਗੁਰੂ ਗੁਰੂ ਮੰਤਰ, ਜੇ ਇਹਦੇ ਨਾਲ ਜਾਪ ਕਰ ਲਿਆ ਜਾਵੇ ਜੋਤ ਜਗਾਉਂਦੇ ਜਗਾਉਂਦੇ, ਤਾਂ ਮਨ ਦੇ ਅੰਦਰ ਤੁਹਾਡੇ ਜਿਹੜਾ ਹੈ ਇੰਨਾ ਵਿਸ਼ਵਾਸ ਬਣ ਜਾਵੇਗਾ ਕਿ ਤੁਹਾਡੇ ਸਾਰੇ ਕਾਰਜ ਸਿੱਧ ਹੋਣੇ ਸ਼ੁਰੂ ਹੋ ਜਾਣਗੇ।
ਪਰਮਾਤਮਾ ਜੀ ਨੇ ਬਰਕਤ ਪਾ ਦੇਣੀ ਹੈ। ਇਸ ਕਰਕੇ ਇਹ ਜੋਤ ਜਿਹੜੀ ਹੈ ਜ਼ਰੂਰ ਜਗਾਉਣੀ ਚਾਹੀਦੀ ਹੈ। ਜਿਵੇਂ ਕਿ ਗੁਰੂ ਸਾਹਿਬ ਦੀ ਬਾਣੀ ਵੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਕ ਆਪਣੇ ਮੂਲ ਦੀ ਪਛਾਣ ਕਰਨੀ ਬੜੀ ਹੀ ਜ਼ਰੂਰੀ ਹੈ। ਉਹ ਹੋਵੇਗੀ ਤਾਂ ਸ਼ਰਧਾ ਹੋਵੇਗੀ। ਜਿਨ੍ਹਾਂ ਕਦੇ ਬਾਹਰ ਜੋਤ ਨਹੀਂ ਜਗਾਈ, ਕਦੇ ਬਾਹਰ ਮੁਖੀ ਹੋ ਕੇ ਧਿਆਨ ਨਹੀਂ ਦਿੱਤਾ, ਉਹ ਇਸ ਤੋਂ ਅੰਤਰਮੁਖੀ ਕਿਵੇਂ ਹੋ ਜਾਵੇਗਾ? ਐਤਵਾਰ ਨੂੰ ਜੋਤ ਜਗਾਉਣ ਦੇ ਬੜੇ ਜ਼ਿਆਦਾ ਫਾਇਦੇ ਹਨ। ਉਹ ਐਤਵਾਰ ਨੂੰ ਫਾਇਦੇ ਕਿਵੇਂ ਹਨ, ਉਹ ਅਸੀਂ ਤੁਹਾਨੂੰ ਦੱਸਦੇ ਹਾਂ ਆਪ ਜੀ ਨੂੰ। ਜਿਵੇਂ ਪਹਿਲਾਂ ਹੀ ਉਸ ਤੋਂ ਇੱਕ ਸੱਚੀ ਘਟਨਾ ਜਿਹੜੀ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇੱਕ ਕਿਸੇ ਪਰਿਵਾਰ ਦੇ ਘਰ ਵਿੱਚ ਕਿਸੇ ਜੀਅ ਨੂੰ ਕੈਂਸਰ ਹੋ ਗਿਆ ਸੀਗਾ ਤੇ ਫਿਰ ਉਹਦੀ ਜਿਹੜੀ ਗੱਲਬਾਤ ਸੀ ਸਾਰੀ, ਕਿਉਂਕਿ ਬੰਦਾ ਦੁਖੀ ਹੋ ਜਾਂਦਾ, ਗਲੇ ਦਾ ਕੈਂਸਰ ਸੀ, ਡਾਕਟਰਾਂ ਨੇ ਕਹਿ ਦਿੱਤਾ ਸੀਗਾ ਕਿ ਅੰਤਿਮ ਸਟੇਜ ਹੈ, ਇਹਦਾ ਕੋਈ ਹੱਲ ਨਹੀਂ ਹੋਣਾ। ਉਹ ਦਿੱਲੀ ਦੇ ਨਗਰ 'ਚ ਰਹਿੰਦੇ ਸੀਗੇ। ਗੁਰਦੁਆਰਾ ਸਾਹਿਬ ਉੱਥੇ ਜਿਹੜਾ ਬਣਿਆ ਹੋਇਆ ਸੀ ਲਾਗੇ ਘਰ ਦੇ, ਉੱਥੇ ਰੋਜ਼ ਹੀ ਉਹਨਾਂ ਨੇ ਮੱਥਾ ਟੇਕਣਾ। ਇੱਕ ਦਿਨ ਅਰਦਾਸ ਦੇ ਬਾਅਦ ਬੈਠੇ ਸੀ ਤੇ ਪਾਠ ਕਰ ਰਹੇ ਸੀ। ਪਾਠੀ ਸਿੰਘ ਕੋਲ ਗਏ ਤੇ ਉਹਨਾਂ ਨੇ ਪੂਰੀ ਗੱਲਬਾਤ ਉਹਨਾਂ ਪਾਠੀ ਸਿੰਘਾਂ ਨੂੰ ਦੱਸੀ ਕਿ ਸਾਨੂੰ ਕੈਂਸਰ ਹੈ, ਇੱਥੇ ਆ ਜਾਂਦੇ ਹਾਂ, ਸ਼ਾਇਦ ਸਾਡੇ ਮਨ ਨੂੰ ਸ਼ਾਂਤੀ ਮਿਲ ਜਾਵੇ। ਪਾਠੀ ਸਿੰਘ ਨੇ ਕਿਹਾ, ਗੁਰੂ ਘਰ ਆਉਂਦੇ ਹੋ ਚੰਗੀ ਗੱਲ ਹੈ, ਹਰਿਮੰਦਰ ਸਾਹਿਬ ਜਾਓ, ਜਾ ਕੇ ਮੱਥਾ ਟੇਕੋ, ਉੱਥੇ ਦੁੱਖ ਭੰਜਨੀ ਬੇਰੀ ਦੇ ਥੱਲੇ ਜਾ ਕੇ ਇਸ਼ਨਾਨ ਕਰੋ ਤੇ ਇਹਨਾਂ ਨੂੰ ਨਾਲ ਹੀ ਉੱਥੇ baba deep singh ji ਦਾ ਗੁਰਦੁਆਰਾ ਸਾਹਿਬ ਹੈ, ਉੱਥੋਂ ਜਾ ਕੇ ਉੱਥੇ ਪਹਿਲਾਂ ਮੱਥਾ ਟਿਕਾਓ ਤੇ ਜੋਤਾਂ ਦਾ ਘਿਓ ਲੈ ਕੇ ਆਓ। ਪਹਿਲਾਂ ਤਾਂ ਜੋਤਾਂ ਦੇ ਵਿੱਚ ਘਿਓ ਤੁਸੀਂ ਪਾਉਣਾ ਹੈ, ਫਿਰ ਉੱਥੇ ਹਾਜ਼ਰੀ ਭਰਨੀ ਹੈ ਤੇ ਆਉਂਦੇ ਸਮੇਂ ਜੋਤਾਂ ਦਾ ਘਿਓ ਤੁਸੀਂ ਨਾਲ ਹੀ ਲੈ ਕੇ ਆਉਣਾ ਹੈ। ਗ੍ਰੰਥੀ ਸਿੰਘ ਨੇ ਸੁਝਾਅ ਦਿੱਤਾ ਤੇ ਉਹ ਇੱਦਾਂ ਹੀ ਦਰਬਾਰ ਸਾਹਿਬ 2-3 ਵਾਰ ਆਉਂਦੇ ਰਹੇ, ਸ਼ਹੀਦਾਂ ਸਾਹਿਬ ਜਾਂਦੇ ਰਹੇ। ਪਹਿਲਾਂ ਇਸ਼ਨਾਨ ਕਰਨਾ, ਕੀਰਤਨ ਸੁਣਨਾ, ਫਿਰ baba deep singh ji ਦੇ ਅਸਥਾਨ 'ਤੇ ਜਾ ਕੇ ਜੋਤਾਂ ਦੇ ਵਿੱਚ ਘਿਓ ਲੈ ਕੇ ਜਾਣਾ ਤੇ ਫਿਰ ਉੱਥੋਂ ਘਿਓ ਲੈ ਕੇ ਘਰੇ ਆ ਜਾਣਾ। ਰੋਜ਼ ਆ ਕੇ ਘਰ ਵਿੱਚ ਗਲੇ ਦੀ ਮਾਲਿਸ਼ ਕਰਨੀ। ਇੱਦਾਂ ਹੀ ਕੀਤਾ ਕਿ ਜਿਸ ਦਿਨ ਉਹਨਾਂ ਨੇ ਵੇਖਿਆ ਕਿ ਇਹ ਚੀਜ਼ਾਂ ਕਰਦੇ ਗਏ ਕਰਦੇ ਗਏ ਤਾਂ ਬੱਚੇ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਵੀਰ ਨੂੰ ਬੋਲਣ ਵਿੱਚ ਪਰੇਸ਼ਾਨੀ ਆਉਂਦੀ ਸੀ, ਦਿੱਕਤ ਆਉਂਦੀ ਸੀ। ਉਹ ਪਰੇਸ਼ਾਨੀ ਹੌਲੀ ਹੌਲੀ ਘਟਦੀ ਗਈ। ਜਦੋਂ ਡਾਕਟਰਾਂ ਨੇ ਉਸ ਬੱਚੇ ਦੀ ਰਿਪੋਰਟਾਂ ਕੀਤੀਆਂ ਤਾਂ ਰਿਪੋਰਟਾਂ ਨਾਰਮਲ ਆਈਆਂ। ਡਾਕਟਰ ਵੀ ਉਹਨਾਂ ਰਿਪੋਰਟਾਂ ਨੂੰ ਵੇਖ ਕੇ ਹੈਰਾਨ ਹੋ ਗਏ ਕਿ ਇਸ ਬੱਚੇ ਨੂੰ ਤਾਂ ਲਾਸਟ ਸਟੇਜ ਦਾ ਕੈਂਸਰ ਸੀਗਾ, ਕਿਸੇ ਵੀ ਦਵਾਈ ਨਾਲ ਠੀਕ ਨਹੀਂ ਸੀ ਹੋ ਸਕਦਾ, ਕਿਵੇਂ ਠੀਕ ਹੋ ਗਿਆ? ਡਾਕਟਰ ਵੀ ਹੈਰਾਨ ਰਹਿ ਗਏ। ਫਿਰ ਉਹਨਾਂ ਨੇ ਦੱਸਿਆ ਕਿ ਅਸੀਂ ਸ੍ਰੀ ਦਰਬਾਰ ਸਾਹਿਬ ਜਾਂਦੇ ਸੀ, ਉੱਥੇ ਇਸ਼ਨਾਨ ਕਰਦੇ ਸੀਗੇ, ਅਰਦਾਸਾਂ ਬੇਨਤੀਆਂ ਕਰਦੇ ਸੀ। ਫਿਰ baba deep singh ji ਦੇ ਅਸਥਾਨ 'ਤੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਜਾਂਦੇ ਸੀ, ਦੇਸੀ ਘਿਓ ਦੇ ਜੋਤ ਦੀ ਮਾਲਿਸ਼ ਕਰਦੇ ਰਹੇ ਹਾਂ ਤਾਂ ਫਰਕ ਪੈ ਗਿਆ। ਫਿਰ ਉਹ ਪਰਿਵਾਰ ਦਾ ਵਿਸ਼ਵਾਸ ਹੋਰ ਬਣ ਗਿਆ ਕਿ ਕਿਉਂ ਨਾ ਐਡੀ ਵੱਡੀ ਕਲਾ ਜੋ ਵਰਤ ਗਈ ਹੈ, ਉੱਥੇ ਜਿਹੜੀਆਂ ਚੀਜ਼ਾਂ ਹੁੰਦੀਆਂ ਹਨ ਐਵੇਂ ਨਹੀਂ ਬਣਾਈਆਂ ਹੁੰਦੀਆਂ। ਗੁਰੂ ਘਰ ਤੋਂ ਸਾਰੀਆਂ ਦਾਤਾਂ ਮਿਲ ਜਾਂਦੀਆਂ ਹਨ, ਬਸ ਗੱਲ ਹੁੰਦੀ ਹੈ ਸਾਡੀ ਸ਼ਰਧਾ ਦੀ, ਵਿਸ਼ਵਾਸ ਦੀ। ਐਤਵਾਰ ਨੂੰ ਜਦੋਂ ਵੀ ਜੋਤ ਜਗਾਓਗੇ, ਜ਼ਿਆਦਾ ਕਰਕੇ ਐਤਵਾਰ ਨੂੰ ਹੀ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਹੁੰਦੇ ਹਨ ਉਹਨਾਂ ਨੂੰ ਛੁੱਟੀ ਹੁੰਦੀ ਹੈ, ਜਿਹੜੇ ਕਰਕੇ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀ ਹੁੰਦੀ ਹੈ। ਐਤਵਾਰ ਦੇ ਦਿਨ ਜੋਤ ਜਗਾ ਕੇ ਸਾਰੇ ਆਪਣੇ ਪਰਿਵਾਰ ਨੂੰ ਕੋਲ ਬਿਠਾ ਕੇ ਗੁਰਮੰਤਰ ਮੂਲ ਮੰਤਰ ਦਾ ਜਾਪ ਕਰੋ। ਐਤਵਾਰ ਨੂੰ ਉਹਦਾ ਫਲ ਜ਼ਿਆਦਾ ਮਿਲੇਗਾ। ਐਤਵਾਰ ਵਾਲੇ ਦਿਨ ਘਰ ਵਿੱਚ ਜੋਤ ਲਗਾਉਣ ਦੇ ਬੜੇ ਫਾਇਦੇ ਹਨ। ਦੂਜੇ ਦਿਨ ਵੀ ਵੈਸੇ ਜਗਾ ਸਕਦੇ ਹੋ, ਬਹੁਤ ਫਾਇਦਾ ਹੈ, ਪਰ ਕੰਮਾਂ ਕਾਜਾਂ ਤੋਂ ਵਿਹਲੇ ਹੋ ਕੇ ਛੁੱਟੀ ਵਾਲਾ ਦਿਨ ਤਾਂ ਐਤਵਾਰ ਹੀ ਹੁੰਦਾ ਹੈ। ਤਾਂ ਤੁਸੀਂ ਜ਼ਰੂਰ ਇਹ ਕੰਮ ਐਤਵਾਰ ਨੂੰ ਕਰਕੇ ਵੇਖੋ। ਅੰਮ੍ਰਿਤ ਵੇਲਾ ਸੰਭਾਲੋ, ਜੋਤ ਜਗਾਓ, ਜੋਤ ਕੋਲ ਬੈਠ ਕੇ ਬੱਚਿਆਂ ਨੂੰ ਵੀ ਕੋਲ ਬਿਠਾਓ। ਇਸ ਦੇ ਫਾਇਦੇ ਸੁਣ ਕੇ ਤੁਸੀਂ ਫਿਰ ਹੈਰਾਨ ਹੋ ਜਾਓਗੇ। ਜਿਹੜੇ ਬੱਚਿਆਂ ਦੀ ਮੱਤ ਵਿਗੜੀ ਹੋਈ ਹੈ ਉਹ ਵੀ ਦਰੁਸਤ ਹੋ ਜਾਵੇਗੀ। ਬਾਕੀ ਗੁਰੂ ਘਰ ਨੂੰ ਮੰਨਣ ਵਾਲਿਆਂ ਨੂੰ, ਸ਼ਰਧਾ ਰੱਖਣ ਵਾਲਿਆਂ ਨੂੰ ਸਭ ਕੁਝ ਮਿਲ ਜਾਂਦਾ ਹੈ, ਪਰ ਜਿਨ੍ਹਾਂ ਨੇ ਬਚਨਾਂ ਤੇ ਪ੍ਰਤੀਤ ਨਹੀਂ, ਗੁਰੂ ਤੇ ਵਿਸ਼ਵਾਸ ਨਹੀਂ, ਉਹਨਾਂ ਦੀ ਹੀ ਝੋਲੀ ਖਾਲੀ ਰਹਿ ਜਾਂਦੀ ਹੈ। ਸਿਰਫ ਕੁਝ ਕੁ ਤਰਕਵਾਦੀ ਲੋਕਾਂ ਦੇ ਪਿੱਛੇ ਲੱਗ ਕੇ ਆਪਾਂ ਆਪਣਾ ਮੂਲ ਹੀ ਛੱਡ ਦਿੱਤਾ ਹੋਇਆ ਹੈ, ਪਰ ਨਹੀਂ ਛੱਡਣਾ। ਇੰਨਾ ਕੀਮਤੀ ਸਮਾਂ ਮਿਲਿਆ ਹੈ, ਗਵਾਉਣਾ ਨਹੀਂ ਚਾਹੀਦਾ। ਐਤਵਾਰ ਨੂੰ ਤੁਸੀਂ ਦਿਨ ਦੇ ਵਿੱਚ ਘਰ ਵਿੱਚ ਜੋਤ ਜਗਾਓ, ਚਾਹੇ ਸ਼ਾਮੀ ਜਗਾਓ, ਚਾਹੇ ਅੰਮ੍ਰਿਤ ਵੇਲੇ ਜਗਾਓ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਕਿਵੇਂ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।